ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਜਸਵਿੰਦਰ ਭੱਲਾ ਜਦੋਂ ਅੰਮ੍ਰਿਤਸਰ ਵਿੱਚ ਫਸ ਗਏ ਸੀ ਜਸਵਿੰਦਰ ਭੱਲਾ ਪਨਾਹ ਲੈਣ ਲਈ ਖੜਕਾਇਆ ਹਰ ਘਰ ਦਾ ਦਰਵਾਜ਼ਾ, ਪਰ ਨਹੀਂ ਮਿਲੀ ਪਨਾਹ। ਪੰਜਾਬੀ ਸਿਨੇਮਾ ਦੀ ਆਨ ਬਾਨ ਤੇ ਸ਼ਾਨ ਜਸਵਿੰਦਰ ਭੱਲਾ ਅੱਜ ਸਾਡੇ ਦਰਮਿਆਨ ਨਹੀਂ ਹਨ। ਉਹਨਾਂ ਨੇ ਆਪਣੇ ਟੈਲੈਂਟ ਤੇ ਵੱਖਰੇ ਅੰਦਾਜ਼ ਨਾਲ ਤਕਰੀਬਨ 5 ਦਹਾਕਿਆਂ ਤੱਕ ਸਾਡਾ ਸਾਰਿਆਂ ਦਾ ਮਨੋਰੰਜਨ ਕੀਤਾ ਹੈ। ਅੱਜ ਉਹੀ ਭੱਲਾ ਸਾਡੀ ਸਾਰਿਆਂ ਦੀ ਅੱਖਾਂ ਦਾ ਨਮ ਕਰਕੇ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ ਹਨ। ਦੱਸ ਦਈਏ ਕਿ ਭੱਲੇ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਆਖਰੀ ਸਾਹ ਲਏ। ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਉਹਨਾਂ ਦਾ ਅੰਤਿਮ ਸੰਸਕਾਰ ਕੱਲ੍ਹ ਬਲੌਂਗੀ 'ਚ ਕੀਤਾ ਜਾਵੇਗਾ। ਇਸ ਦਰਮਿਆਨ ਜਸਵਿੰਦਰ ਭੱਲਾ ਦਾ ਇੱਕ ਕਿੱਸਾ ਬੜਾ ਮਸ਼ਹੂਰ ਹੋ ਰਿਹਾ ਹੈ ਕਿ ਇਹ 90 ਦੇ ਦਹਾਕਿਆਂ ਦੀ ਗੱਲ ਹੈ, ਜਦੋਂ ਜਸਵਿੰਦਰ ਭੱਲਾ ਅੰਮ੍ਰਿਤਸਰ ਵਿੱਚ ਫਸ ਗਏ ਸਨ ਤਾਂ ਇਸ ਦਰਮਿਆਨ ਨਾ ਤਾਂ ਭੱਲਾ ਕੋਲ ਪੈਸੇ ਸੀ ਤੇ ਨਾ ਹੀ ਕੋਈ ਰਿਸ਼ਤੇਦਾਰ। ਫਿਰ ਕੀ ਸੀ, ਭੱਲਾ ਨੇ ਇੱਕ ਦਰਵਾਜ਼ਾ ਖੜਕਾਇਆ। ਘਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਭੱਲੇ ਨੇ ਕਿਹਾ ਕਿ ਮੈਂ ਟੀਵੀ ਤੇ ਆਉਂਦਾ ਹਾਂ। ਅੱਗੋਂ ਜਵਾਬ ਮਿਲਿਆ, ਅਸੀਂ ਕੀ ਕਰੀਏ, ਆਈ ਜਾਓ। ਫਿਰ ਭੱਲਾ ਨੇ ਕਿਹਾ ਕਿ ਮੈਂ ਇੱਕ ਰਾਤ ਕੱਟਣੀ ਹੈ, ਮੈਨੂੰ ਆਪਣੇ ਘਰ ਵਿੱਚ ਪਨਾਹ ਦੇ ਦਿਓ। ਅੱਗੋਂ ਉਸ ਸ਼ਖਸ ਨੇ ਜਵਾਬ ਦਿੱਤਾ ਕਿ ਇਹ ਧੀਆਂ ਭੈਣਾਂ ਵਾਲਾ ਘਰ ਹੈ, ਅਸੀਂ ਤੁਹਾਨੂੰ ਨਹੀਂ ਜਾਣਦੇ। ਇਸ ਤੋਂ ਬਾਅਦ ਜਸਵਿੰਦਰ ਭੱਲਾ ਨੇ ਹੋਰ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਉੱਥੋਂ ਵੀ ਇਹ ਜਵਾਬ ਮਿਲਿਆ। ਇਸ ਤੋਂ ਬਾਅਦ ਜੋ ਹੋਇਆ, ਇਸ ਕਿੱਸੇ ਨੂੰ ਭੱਲਾ ਨੇ ਖੁਦ ਸਭ ਦੇ ਨਾਲ ਸਾਂਝਾ ਕੀਤਾ। ਕਾਬਿਲੇਗੌਰ ਇਹ ਹੈ ਕਿ ਭੱਲਾ ਨੇ ਆਪਣੀ ਕਰੀਅਰ ਦੀ ਸ਼ੁਰੂਆਤ ਚਾਚਾ ਚਤਰਾ ਬਣ ਕੇ ਕੀਤੀ ਸੀ। ਉਹਨਾਂ ਦਾ ਛਣਕਾਟਾ ਸੀਰੀਜ਼ ਅੱਜ ਕੱਲ੍ਹ ਲੋਕਾਂ ਦੇ ਦਿਲਾਂ ਵਿੱਚ ਤਾਜ਼ਾ ਹੈ। ਪਰ ਅਫਸੋਸ ਅੱਜ ਭੱਲੇ ਨੀਲੂ ਦੇ ਚਾਚੇ ਦੀ ਜੋੜੀ ਹਮੇਸ਼ਾ ਲਈ ਟੁੱਟ ਗਈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।